ਮੈਂ ਕਿਸੇ ਨੂੰ ਮੁੜ ਕੇ ਮਿਲੂੰਗਾ ਵੀ ਨਹੀਂ, ਬਹੁਤੀ ਗੱਲ ਨਹੀਂ ਹੈਗੀ ਇਹ। ਜਿਹੜੇ ਇੱਥੇ ਨੌਜਵਾਨ ਆਏ ਉਹਨਾਂ ਨੂੰ ਬੇਨਤੀ ਹੈ ਵੀ ਉਹ ਕੇਸਾਧਾਰੀ ਹੋਣ। ਦੂਜੀ ਗੱਲ, ਉਹ ਬਹੁਤਾ ਨਹੀਂ, ਸਵੇਰੇ ਉੱਠ ਕੇ ਜੇ ਨਹੀਂ ਵੀ ਨਹਾਤਾ ਜਾਂਦਾ ਤੇ ਚੌਂਕੜਾ ਮਾਰ ਕੇ ਦਸ ਵਾਰੀ ਮੂਲ ਮੰਤਰ ਸਾਹਿਬ ਦਾ ਜਾਪ ਕਰਨ। ਇਦੋਂ ਵੱਧ ਮੈਂ ਨਹੀਂ ਕੁਛ ਕਹੂੰਗਾ ਉਹਨਾਂ ਨੂੰ। ਇੱਕ ਵਾਰੀ ਜਿਹੜਾ ਬੀਜ ਦਸਵੇਂ ਪਾਤਸ਼ਾਹ ਨੇ ਸਿੱਖਾਂ ਦੇ ਵਿੱਚ ਬੋਇਆ ਸੀ, ਉਹਨੂੰ ਇੱਕ ਵਾਰੀ ਪਾਣੀ ਪਾਉਣਾ ਸ਼ੁਰੂ ਕਰੋ, ਉਹ ਆਪੇ ਫੁੱਟੂਗਾ। ਤੇ ਜਦੋਂ ਉਹਨੂੰ ਫਲ ਤੇ ਫੁੱਲ ਪੱਤੀਆਂ ਲੱਗਣਗੀਆਂ ਤਾਂ ਤੁਹਾਨੂੰ ਦਿਸਣਗੀਆਂ। ਅਸੀਂ ਕੇਰਾ ਹੀ ਨਹੀਂ ਕਵਾਂਗੇ ਵੀ ਅੱਜ ਹੀ ਇਹਨੂੰ ਟੱਬ ਦੇ ਵਿੱਚ ਸੁੱਟ ਦਿਓ, ਉਹ ਤਾਂ ਸੁੱਕ ਜਾਂਦੇ ਹੁੰਦੇ ਆ ਬੂਟੇ। ਪਿੰਡਾਂ ਦੇ ਵਿੱਚ ਪੰਚਾਇਤਾਂ ਆਪਦਾ ਫਰਜ਼ ਨਿਭਾਉਣ, ਸੱਚ ਦੇ ਆਧਾਰ ਤੇ ਚੱਲਣ। ਨੌਜਵਾਨ ਏਕਤਾ ਰੱਖਣ ਪਿੰਡਾਂ ਦੇ ਵਿੱਚ, ਮਾੜੀ ਮੋਟੀ ਈਰਖਾ ਹੈਗੀ ਆ ਜਿਹੜੀ ਉਹਨੂੰ ਖਤਮ ਕਰ ਦੇਣ, ਪਿੰਡ ਦੀ ਧੀ ਭੈਣ ਲਈ ਇਕੱਠੇ ਹੋ ਕੇ ਚੱਲਣ। ਦੂਜੀ ਬੇਨਤੀ, ਇੱਥੇ YouTube ਵਾਲੇ ਵੀ ਆਏ ਆ ਜਾਂ ਹੋਰ ਵੀ ਨੌਜਵਾਨ ਵੀਰ ਆਏ ਆ, ਉਹਨਾਂ ਨੂੰ ਬੇਨਤੀ ਹੈ ਵੀ ਜੇ ਨੌਜਵਾਨੀ ਦੇ ਵਿੱਚੋਂ ਕੋਈ ਵੀ ਸ਼ਾਨ ਘਾਟ ਜਾਂ ਸੁੰਨਸਾਨ ਜਗ੍ਹਾ ਤੇ ਆਪਣਾ ਵੀਰ ਨਸ਼ਾ ਕਰਦਾ ਫੜਿਆ ਜਾਂਦਾ, ਉਹਦੀ ਵੀਡੀਓ ਨਾ ਬਣਾਇਆ ਕਰੋ। ਹੋ ਸਕਦਾ ਉਹ ਨਸ਼ਾ ਕਰਕੇ ਹਟ ਜੇ, ਪਰ ਉਹ ਵੀਡੀਓ ਕਦੇ ਸੰਸਾਰ ਤੋਂ ਡਿਲੀਟ ਨਹੀਂ ਹੋ ਸਕਦੀ, ਉਹਨੂੰ ਤਕਲੀਫ ਦਊਗੀ, ਹੋ ਸਕਦਾ ਸੁਸਾਈਡ ਕਰ ਦੇ। ਉਹਨੂੰ ਫੜੋ ਤੇ ਉਹਨੂੰ ਗਲ ਨਾਲ ਲਾਓ ਵੀ ਵੀਰਾ ਵੀ ਇਹ ਆਪਣਾ ਰਾਹ ਨਹੀਂ ਹੈ। ਨੌਜਵਾਨੀ ਬਚਾਉਣੀ ਸ਼ੁਰੂ ਕਰ ਦਿਓ, ਲੜਾਈ ਖਤਮ ਕਰੋ ਆਪਸੇ ਭਾਈਚਾਰੇ ਦੇ ਵਿੱਚੋਂ, ਏਕੇ ਦੇ ਵਿੱਚ ਰਹੋ। ਦੁਨੀਆ ਦੇ ਵਿੱਚ ਕਿਤੇ ਵੀ ਗੁਰੂ ਗ੍ਰੰਥ ਸਾਹਿਬ ਦਾ ਮਸਲਾ ਹੁੰਦਾ, ਮੈਂ ਨਹੀਂ ਚਾਹੁੰਦਾ ਉੱਥੇ ਕਤਲ ਹੋਵੇ, ਮੈਂ ਨਹੀਂ ਚਾਹੁੰਦਾ ਉੱਥੇ ਕੁਝ ਹੋਰ ਹੋਵੇ। ਜਿਹੜੇ ਬੰਦੇ ਜ਼ਿੰਮੇਵਾਰ ਆ ਉਹ ਆਪਦਾ ਫਰਜ਼ ਨਿਭਾਉਣ, ਉਹ ਕੀ ਕਰਦੇ ਵੇਖਣ। ਤੁਹਾਡਾ ਫਰਜ਼ ਆ ਉਸ ਸ਼ਹਿਰ ਨੂੰ ਜਾਮ ਕਰ ਦੇਣਾ ਪੱਕੇ ਤੌਰ ਤੇ। ਸਾਨੂੰ ਬੰਦਾ ਜੇਲ੍ਹ 'ਚ ਜਾਂਦਾ ਨਹੀਂ ਚਾਹੀਦਾ, ਸਾਨੂੰ ਇਹ ਚਾਹੀਦਾ ਹੋਈ ਕਿਉਂ ਆ, ਕਿੰਨੀਆਂ ਬੇਅਦਬੀਆਂ ਹੋਈਆਂ, ਇੰਨਾ ਪਤਾ ਵੀ ਹੋਈਆਂ ਤੇ ਬੰਦੇ ਜੇਲ੍ਹ 'ਚ ਆ, ਤੁਸੀਂ ਸੰਤੁਸ਼ਟ ਨਾ ਹੋਵੋ, ਉਹ ਹੋ ਕਿਉਂ ਰਹੀਆਂ, ਇਸ ਚੀਜ਼ ਦੀ ਘੋਸ਼ਣਾ ਕਰੋ ਤੁਸੀਂ। ਤੇ ਜਿੰਨਾ ਚਿਰ ਕੋਈ ਇਲਾਕੇ ਸੀਲ ਨਹੀਂ ਨਾ ਹੁੰਦੇ, ਐ ਜਾਮ ਨਹੀਂ ਹੁੰਦੇ ਕਿ ਵੀ ਇਹ ਤਾਂ ਯਾਰ ਵੀ ਕੰਮ ਔਖਾ ਹੋ ਗਿਆ, ਓਨਾ ਚਿਰ ਤੁਹਾਨੂੰ ਇਸ ਚੀਜ਼ ਦਾ ਰਿਜ਼ਲਟ ਨਹੀਂ ਮਿਲਣਾ। ਨੌਜਵਾਨਾਂ ਨੂੰ ਕਾਲਜਾਂ ਸਕੂਲਾਂ ਮੂਹਰੇ ਗੇੜੀਆਂ ਲਾਉਣੋਂ ਹਟਾਓ, ਸਖਤੀ ਵਰਤੋ, ਪਰ ਉਹਨਾਂ ਦੇ ਨਾਲ ਕੁੱਟਮਾਰ ਨਾ ਕਰੋ। ਦੂਜੀ ਗੱਲ, ਪੰਜਾਬ ਦੇ ਵਿੱਚ ਇੱਕ ਹੋਰ ਦਰਿਆ ਚੱਲਿਆ ਲੱਚਰਤਾ ਦਾ, ਇੰਟਰਨੈਟ ਜਰੀਏ। ਪੈਸੇ ਉਹਨਾਂ ਨੂੰ YouTube ਦਿੰਦੀ ਆ, ਇੰਸਟਾਗ੍ਰਾਮ, ਫੇਸਬੁੱਕ ਦਿੰਦਾ, ਤੇ ਇਹਦੇ ਕਰਕੇ ਉਹ ਆਪਦੇ ਜੇ ਕੱਪੜੇ ਲਾਹੁਣ ਤੱਕ ਜਾਂਦੇ ਆ ਤੇ ਨੌਜਵਾਨੀ ਜਾ ਰਹੀ ਆ। ਕਿਹੜੀ ਗਾਲ ਕੱਢਣੀ ਆ ਕੋਈ ਮਤਲਬ ਨਹੀਂ, ਕੱਪੜੇ ਪਾਏ ਆ ਕਿ ਨਹੀਂ ਪਾਏ ਆ ਕੋਈ ਮਤਲਬ ਨਹੀਂ, ਐਮ ਐਮ ਐਸ ਲੀਕ ਹੋ ਗਿਆ ਕੋਈ ਮਤਲਬ ਨਹੀਂ। ਕਿਉਂ ਨਹੀਂ ਮਤਲਬ? ਇਹ ਪੰਜਾਬ ਆ, ਹੈਗਾ ਮਤਲਬ ਸਾਨੂੰ। ਕੋਈ ਇੱਕ ਬੰਦਾ ਹੱਥ ਖੜਾ ਕਰਕੇ ਦੱਸੇ ਵੀ ਪਰਿਵਾਰ 'ਚ ਆਪਦੀ ਘਰ ਵਾਲੀ, ਆਪਦੀ ਮਾਂ, ਆਪਦੀ ਭੈਣ ਤੇ ਬੱਚੀ ਕੋਲੇ ਬਹਿ ਕੇ ਆਪਦਾ ਫੇਸਬੁੱਕ, ਇੰਸਟਾਗ੍ਰਾਮ ਚਲਾ ਲੂ ਕੋਈ? ਤੇ ਜ਼ਿੰਮੇਵਾਰ ਕੌਣ ਆ ਫਿਰ? ਕਿਉਂ ਨਹੀਂ ਹਟਾਉਂਦੇ ਉਹਨਾਂ ਨੂੰ? ਮੇਰਾ ਠੇਕਾ ਲਿਆ ਇਕੱਲੇ ਦਾ? ਪ੍ਰੋਡਿਊਸਰ ਕੁੱਟਿਆ ਸੀ ਕੋਟ ਦੁੰਨੇ ਵਾਲਾ, ਕਿੰਨੇ ਵਾਰੀ ਗੱਲ ਰਿਪੀਟ ਕੀਤੀ ਆ, ਮੇਰੇ ਵਿਰੁੱਧ ਧਰਨਾ ਕਿਉਂ ਲੱਗਾ?
ਦਸ ਬੰਦੇ ਨਾਮਜ਼ਦ ਸੀ, ਇੱਕ ਦੀ ਮੌਤ ਹੋ ਗਈ, ਇੱਕ ਨਜ਼ਰਬੰਦ ਜੇਲ੍ਹ 'ਚ ਆ, ਬਾਕੀਆਂ ਦੀ ਜ਼ਮਾਨਤ ਕਰਾਉਣ ਲਈ ਬੰਦੇ ਨਹੀਂ ਹੈਗੇ। ਤਿੰਨ ਸਾਲ ਹੋ ਗਏ ਤੱਕ ਜ਼ਮਾਨਤ ਨਹੀਂ ਹੋਈ। ਕਿਉਂ ਨਹੀਂ ਤੁਰਦੇ ਤੁਸੀਂ? ਉਹਨਾਂ ਨੂੰ ਲਲਕਾਰਦੇ ਯਾਰ, ਤੁਸੀਂ ਉੱਥੇ ਇਕੱਠੇ ਹੁੰਦੇ ਵੀ ਸਾਡੀ ਪੰਜਾਬੀਅਤ ਦਾ ਮਸਲਾ, ਲੱਚਰਤਾ ਦਾ ਮਸਲਾ, ਬੱਚੀਆਂ ਦੇ ਰੇਪ ਹੋਈ ਜਾਂਦੇ, ਉਹਦੇ ਚ ਸਿਖਾਉਂਦਾ ਕੀ ਆ? ਜਿਹੜਾ ਜਿਹੜਾ ਕੰਮ ਗੁਫਾ ਵਾਲੇ ਸਾਧ ਨੇ ਕੀਤਾ ਇਹਨੇ, ਜਿਹੜਾ ਕੰਮ ਭਿੰਡਰਾਂ ਦੇ ਵਿੱਚ ਕੀਤਾ, ਜਿਹੜਾ ਕੰਮ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੋਇਆ, ਉਹੀ ਤਾਂ ਉਹ ਦੱਸਦਾ ਸੀ ਵੀ ਐਂ ਕਰਿਆ ਕਰੋ। ਕਦੋਂ ਉੱਠੋਗੇ ਤੁਸੀਂ? ਨਹੀਂ ਉੱਠਣਾ ਤੁਸੀਂ, ਉਦੋਂ ਵੀ ਨਹੀਂ ਉੱਠਣਾ ਜਦੋਂ ਘਰੇ ਅੱਗ ਲੱਗ ਗਈ। ਜਿਸ ਦਿਨ ਘਰੇ ਜੰਮੀ ਹੋਈ ਧੀ ਨਾ ਵਾਰਦਾਤ ਹੋ ਗਈ ਨਾ ਕੋਈ, ਤੇ ਉਹਦੇ ਅੱਖਾਂ 'ਚ ਘਸੁੰਨ ਦੇ ਕੇ ਰੋਵੋਗੇ, ਜੇ ਕਿਤੇ ਉਹਦੇ ਤੁਰ ਪੈਂਦੇ ਤਾਂ ਬਚ ਜਾਂਦੇ ਯਾਰ। ਤੇ ਫਿਰ ਤੁਸੀਂ ਵਿੱਚ ਬੰਦੇ ਪਾ ਪਾ ਕੇ ਕਹੋਗੇ ਰਾਜੀਨਾਮਾ ਕਰਾ ਦੇ, ਅੰਦਰ ਖਾਤੇ ਗੱਲਬਾਤ ਬਾਹਰ ਨਾ ਜਾਵੇ। ਮੈਂ ਪਿੱਛੇ ਗੱਲ ਕੀਤੀ ਇੱਕ, ਰਾਤ ਨੂੰ ਫੋਨ ਆਇਆ ਕਿਸੇ ਪਿੰਡੋਂ, ਬਾਬਾ ਜੀ ਸਾਡੇ ਗੁਆਂਢੀਆਂ ਦੀ ਕੁੜੀ ਸੋਲਾਂ ਸਤਾਰਾਂ ਸਾਲ ਉਮਰ ਆ, ਦਸਵੀਂ ਜਮਾਤ ਦੇ ਵਿੱਚ ਪੜ੍ਹਦੀ ਆ, ਸਵੇਰ ਦੀ ਸਕੂਲ ਗਈ ਆ, ਰਾਤ ਹੋ ਗਈ ਅਜੇ ਤੱਕ ਵਾਪਸ ਨਹੀਂ ਆਈ, ਪੁਲਿਸ ਗੱਲ ਨਹੀਂ ਸੁਣਦੀ, ਕੁਛ ਕਰੋ। ਐਡਰੈਸ ਮੰਗਾ ਕੇ ਅਸੀਂ ਕਿਹਾ ਵੀ ਹੁਣ ਤਾਂ ਬਾਰਾਂ ਇੱਕ ਵੱਜਿਆ ਸੀ, ਹੁਣੇ ਤੁਰਦੇ ਆ, ਪਰ ਜਿਹੜਾ ਐਕਸ਼ਨ ਆ ਉਹ ਸਵੇਰੇ ਦਿਨ ਚੜ੍ਹੇ ਹੋਊਗਾ। ਪਰਿਵਾਰ ਦਾ ਨੰਬਰ ਲੈ ਲਿਆ, ਡੀਐਸਪੀ ਸਾਹਿਬ ਨਾਲ ਗੱਲ ਹੋ ਗਈ, ਬਾਬਾ ਜੀ ਆ ਜਾਓ, ਕੋਈ ਚੱਕਰ ਨਹੀਂ, ਜਿਵੇਂ ਕਹੋਗੇ ਕਰ ਦਿਆਂਗੇ। ਤੇ ਰਿਜ਼ਲਟ ਕੀ ਨਿਕਲਿਆ ਉਹਦਾ? ਪਿਓ ਨੂੰ ਕਿਹਾ ਲੋਕੇਸ਼ਨ ਭੇਜ ਦੇ, ਘਰ ਕਿੱਥੇ ਆ? ਤੇ ਕਹਿੰਦੇ ਬਾਬਾ ਜੀ ਤੁਸੀਂ ਉਹ ਆਪਣੇ ਕੁੜੀ ਦੇ ਮਸਲੇ 'ਚ ਆਏ? ਮੈਂ ਕਿਹਾ ਹਾਂਜੀ। ਬਾਬਾ ਜੀ ਆਪਣਾ ਤਾਂ ਦੋ ਲੱਖ 'ਚ ਨਿਬੜ ਗਿਆ। ਸਾਰੀ ਰਾਤ ਬੱਚੀ ਘਰੋਂ ਬਾਹਰ ਰਹੀ ਹੋਵੇ ਸਤਾਰਾਂ ਸਾਲ ਦੀ, ਤੇ ਸਕੇ ਪਿਓ ਨੇ ਦੋ ਲੱਖ ਰੁਪਈਆ ਲੈ ਕੇ ਰਾਜੀਨਾਮਾ ਕਰ ਲਿਆ ਹੋਵੇ। ਮੈਂ ਇਹਦੇ ਵਿੱਚ ਸਜ਼ਾ ਦਾ ਹੱਕਦਾਰ ਰੇਪ ਕਰਨ ਵਾਲੇ ਨੂੰ ਨਹੀਂ ਕਹੂੰਗਾ, ਇਹਦੇ 'ਚ ਸਜ਼ਾ ਦਾ ਹੱਕਦਾਰ ਕੁੜੀ ਦਾ ਪਿਓ ਆ, ਜਿਹਨੇ ਦੋ ਲੱਖ ਰੁਪਈਆ ਲਿਆ ਤੇ ਕੁੜੀ ਨੂੰ ਕਿਹਾ ਵੀ ਜਾ ਕਰੂੰਗਾ। ਯੂਪੀ ਦੇ ਵਿੱਚੋਂ ਪੀਲੀਭੀਤ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਦੀ ਤੇਰਾਂ ਸਾਲ ਦੀ ਬੱਚੀ ਘਰ ਨਹੀਂ ਮੁੜਦੀ। ਕਮੇਟੀ ਵੱਲੋਂ ਅਫਵਾਹ ਉਡਾਈ ਜਾਂਦੀ ਆ ਬਲਾਤਕਾਰ ਹੋ ਗਿਆ, ਕਿ ਬੱਚੀ ਕਿਡਨੈਪ ਹੋ ਗਈ। ਵੱਡੇ ਲੈਵਲ ਤੇ ਗੱਲਬਾਤ ਉੱਡਦੀ ਆ ਜੀ, ਸਿੱਖਾਂ ਦੇ ਬੱਚੇ ਨਾਲ ਆਹ ਹੋ ਗਿਆ ਪੰਜਾਬ ਤੋਂ ਬਾਹਰ। ਫੋਨ ਆਉਂਦਾ, ਵੀਡੀਓ ਵੇਖਦੇ ਆ, ਰਾਤ ਨੂੰ ਹੀ ਫੋਨ ਕਰਦੇ ਆ, ਨੌਜਵਾਨਾਂ ਨੂੰ ਪਤਾ ਉਹ ਗੱਲਬਾਤ ਬਾਰੇ, ਸਾਰੇ ਬਾਰੇ ਰਿਕਾਰਡਿੰਗਾਂ ਸ਼ੇਅਰ ਕੀਤੀਆਂ ਹੋਈਆਂ। ਮੈਂ ਕਿਹਾ ਅਸੀਂ ਹੁਣੇ ਹੀ ਤੁਰਦੇ ਆ। ਰਾਤ ਦੇ ਗਿਆਰਾਂ ਬਾਰਾਂ ਵਜੇ ਆ, ਸਵੇਰ ਦੇ ਸੱਤ ਅੱਠ ਵਜੇ ਨੂੰ ਦਿਨ ਸੂਰਜ ਬਾਅਦ ਚੋਂ ਚੜੂਗਾ, ਗੱਡੀ ਸਾਡੀ ਪੀਲੀਭੀਤ ਪਹਿਲੋਂ ਹੋਊਗੀ। ਅਸੀਂ ਗਏ ਵੀ ਆ।
ਤੇ ਜਦੋਂ ਪਰਿਵਾਰ ਅੰਦਰ ਵਾੜਿਆ, ਸਾਰੀ ਗੱਲਬਾਤ ਸੁਣੀ, ਕੁੜੀ ਆਪਦੀ ਮਰਜ਼ੀ ਨਾਲ ਗਈ ਹੋਈ ਸੀ ਜੀ, ਆਪਦੇ ਬੈਗ ਦੇ ਵਿੱਚ ਕੱਪੜੇ ਕੁੱਪੜੇ ਪਾ ਕੇ ਘਰੋਂ ਆਪਦੀ ਮਰਜ਼ੀ ਨਾਲ ਗਈ ਹੋਈ ਸੀ। ਅਸੀਂ ਇੱਥੇ ਕਦੇ ਨਹੀਂ ਕਹਿ ਸਕਦੇ ਸਾਡੀ ਬੱਚੀ ਦਾ ਰੇਪ ਹੋਇਆ। ਇਹ ਜੇ ਔਲਾਦ ਮਾੜੀ ਹੈ, ਇੱਥੇ ਪੰਥ ਨੂੰ ਮਿਹਣਾ ਨਹੀਂ ਦੇਣਾ ਚਾਹੀਦਾ। ਜੇ ਔਲਾਦ ਮਾੜੀ ਹੈ, ਇੱਥੇ ਇਮੋਸ਼ਨਲ ਨਹੀਂ ਕਰਨਾ ਕਿਸੇ ਨੂੰ ਵੀ ਸਾਡੀ ਬੱਚੀ ਦਾ ਰੇਪ ਹੋ ਗਿਆ, ਸਾਡੀ ਮਦਦ ਕਰੋ ਆ ਕੇ। ਅਸੀਂ ਉੱਥੇ ਚਾਰ ਪੰਜ singh ਗਏ ਆ ਤੇ ਅਸੀਂ ਐਵੇਂ ਨਹੀਂ ਜਾਂਦੇ ਹੁੰਦੇ, ਅਸੀਂ ਬਹੁਤ ਕੁਝ ਸੋਚ ਕੇ ਜਾਂਦੇ ਹੁੰਦੇ, ਘਰਦਿਆਂ ਨੂੰ ਫਤਿਹ ਹੀ ਬੁਲਾ ਕੇ ਜਾਂਦੇ ਹੁੰਦੇ ਆ, ਪਤਾ ਨਹੀਂ ਕੀ ਹੋਣਾ। ਤੇ ਗਾਂਹ ਜਾ ਕੇ ਸਾਨੂੰ ਇਹ ਸਿੱਟੇ ਮਿਲਦੇ ਆ ਵੀ ਇਹ ਤਾਂ ਆਪ ਹੀ ਕਰਾਉਂਦੇ ਆ ਸਾਰਾ ਕੁਝ। ਫਿਰ ਆ ਕੇ ਤੁਹਾਨੂੰ ਜਵਾਬ ਕੀ ਦਈਏ ਉਹਦਾ? ਅਜੇ ਤੱਕ ਸਾਡੇ ਕੋਲ ਜਵਾਬ ਨਹੀਂ ਹੈਗਾ, ਹੁਣ ਜਵਾਬ ਕੀ ਦਈਏ? ਕਿਉਂ ਹੋ ਰਿਹਾ? ਇਸ ਕਰਕੇ ਹੋ ਰਿਹਾ ਵੀ ਤੁਸੀਂ ਆਪਦੇ ਕੰਮਾਂ ਕਾਰਾਂ ਤੱਕ ਤੇ ਫੋਨਾਂ ਤੱਕ ਤੇ ਪੈਸੇ ਤੱਕ ਸੀਮਤ ਰਹਿ ਗਏ ਆ, ਤੁਹਾਨੂੰ ਪੰਥ ਦਾ ਦਰਦ ਨਹੀਂ ਹੈ। ਪੰਥ ਦਾ ਦਰਦ ਹੋਣਾ, ਇਕੱਠ ਕਰਨਾ ਪੰਥ ਦਾ ਦਰਦ ਨਹੀਂ ਹੁੰਦਾ। ਹੋਲੇ ਮਹੱਲਿਆਂ ਤੇ ਜਾਣਾ ਪੰਥ ਦਾ ਦਰਦ ਨਹੀਂ ਹੈਗਾ। ਵਿਸਾਖੀ ਤੇ ਦਮਦਮਾ ਸਾਹਿਬ ਜਾਣਾ ਪੰਥ ਦਰਦੀ ਨਹੀਂ ਹੁੰਦੇ। ਦੀਵਾਲੀ ਤੇ ਅਕਾਲ ਤਖਤ ਸਾਹਿਬ ਜਾਣਾ ਪੰਥ ਦਰਦੀ ਨਹੀਂ ਹੁੰਦੇ। ਦੁਸਹਿਰੇ ਤੇ ਹਜੂਰ ਸਾਹਿਬ ਜਾਣਾ ਪੰਥ ਦਰਦੀ ਨਹੀਂ ਹੁੰਦੇ। ਜਾਂ ਮਾਘੀ ਦੇ ਮੇਲੇ ਤੇ ਸ੍ਰੀ ਮੁਕਤਸਰ ਸਾਹਿਬ ਜਾਣਾ ਪੰਥ ਦਰਦੀ ਨਹੀਂ ਹੁੰਦੇ। ਪੰਥ ਦਰਦੀ ਤਾਂ ਇਹਨਾਂ ਕੰਮਾਂ ਦੇ ਵਿੱਚ ਜਾਂਦੇ ਹੀ ਨਹੀਂ ਹੈ। ਪੰਥ ਦਰਦੀ ਤਾਂ ਜੇਲ੍ਹਾਂ 'ਚ ਬੈਠੇ ਆ, ਪੰਥ ਦਰਦੀ ਤਾਂ ਭਗੌੜੇ ਤੁਰੇ ਫਿਰਦੇ ਆ, ਪੰਥ ਦਰਦੀਆਂ ਦੇ ਤਾਂ ਐਨਕਾਊਂਟਰ ਹੋ ਗਏ। ਤੁਸੀਂ ਕਿਹੜੀਆਂ ਗੱਲਾਂ ਕਰਦੇ, ਕਿਹੜੇ ਪੰਥ ਦੇ ਵਿੱਚ ਤੁਰੇ ਫਿਰਦੇ ਆ? ਮੇਰੇ ਉੱਤੇ ਦੋਸ਼ ਲੱਗਦੇ ਆ, ਮੈਂ ਉੱਤੇ।